ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਗੋਤੜਾ। ਅੱਜ ਅਸੀਂ ਪਹੁੰਚੇ ਹਾਂ ਜੀ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਪਿੱਛੇ ਵੀ ਅਸੀਂ ਤੁਹਾਡੇ ਨਾਲ ਕੁਝ ਤਸਵੀਰਾਂ ਅਸੀਂ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ, ਕੀਤੀਆਂ ਸੀ ਸੋਰੀ। ਤੇ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ, ਤੁਹਾਨੂੰ ਪਤਾ ਹੈ ਕਿ ਨਸ਼ਿਆਂ ਵਿਰੁੱਧ ਜੋ ਯੁੱਧ, ਨਸ਼ਿਆਂ ਵਿਰੁੱਧ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ, ਉਹਦੇ ਸਬੰਧ ਵਿੱਚ ਸਾਡੇ ਮਨਜਿੰਦਰ ਭਾਜੀ ਪਿੰਡ ਨਡਾਲਾ ਦੇ ਵਾਸੀ ਨੇ, ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਅੱਜ ਅਸੀਂ ਕਰਨ ਜਾ ਰਹੇ ਹਾਂ ਕਿ ਸਰਕਾਰ ਨੇ ਜੋ ਸਟੈਪ ਚੱਕਿਆ ਵਾ ਕਿ ਨਸ਼ੇ ਨੂੰ ਬਹੁਤ ਜਲਦ ਜਿਹੜੀ ਠੱਲ ਪਵੇਗੀ, ਉਹਨਾਂ ਦੀ ਕੀ ਰਾਏ ਜਾਂ ਕੀ ਸੋਚ ਹੈ ਉਹਨਾਂ ਅ, ਸਰਕਾਰ ਬਾਰੇ, ਆਪਾਂ ਥੋੜ੍ਹੀ ਜਿਹੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਮਨਜਿੰਦਰ ਭਾਜੀ, ਪਹਿਲਾਂ ਤੁਹਾਡਾ ਸਵਾਗਤ ਹੈ Apna pind Nadala ਚੈਨਲ ਤੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੁਹਾਡਾ ਵੀ ਧੰਨਵਾਦ ਭਾਜੀ ਬਹੁਤ ਬਹੁਤ, ਹਰਪ੍ਰੀਤ ਸਿੰਘ ਜੀ।
ਹਾਂਜੀ ਭਾਜੀ।
ਇਸ ਤਰ੍ਹਾਂ ਹੈ ਵੀ ਮਾਨ ਸਰਕਾਰ ਦੀ ਜਿਹੜੀ ਮੁਹਿੰਮ ਬਹੁਤ ਵਧੀਆ, ਨਸ਼ਿਆਂ ਵਿਰੁੱਧ ਯੁੱਧ।
ਹਾਂਜੀ।
ਪਰ ਜਿਹਦੇ ਵਿੱਚ ਗੱਲ ਕੀ ਹੈ ਜੀ, ਇਹਦੇ ਵਿੱਚ ਜਿਹੜੇ ਕਾਬੂ ਆ ਰਹੇ ਨੇ ਉਹ ਛੋਟੇ ਲੈਵਲ ਦੇ ਨਸ਼ਾ ਨਸ਼ੇ ਦੇ ਵਪਾਰੀ ਹੈਗੇ ਆ।
ਠੀਕ ਹੈ ਜੀ।
ਜਦ ਕਿ ਠੱਲ ਪਾਉਣ ਦੀ ਲੋੜ ਹੈ ਜਿਹੜੇ ਵੱਡੇ ਵਪਾਰੀ ਨੇ, ਜਿੱਥੋਂ ਨਸ਼ਾ ਆ ਰਿਹਾ। ਆਪਾਂ ਜੇ ਜਦ ਤੱਕ ਉੱਥੋਂ ਨਹੀਂ ਰੋਕਦੇ, ਉਨ ਤੱਕ ਇਹਨਾਂ ਤੇ ਠੱਲ ਨਹੀਂ ਪਾ ਸਕਦੀ ਸਰਕਾਰ। ਠੀਕ ਹੈ, ਵਧੀਆ ਕਰ ਰਹੀ ਹੈ, ਉਹਨਾਂ ਦੇ ਘਰ ਢਾਹ ਰਹੀ ਹੈ ਉਹ ਨਸ਼ੇ ਦੇ ਵਪਾਰੀ ਨੇ।
ਹਾਂਜੀ।
ਪਰ ਸਾਨੂੰ ਇਹ ਦੇਖਣਾ ਪਏਗਾ ਵੀ ਜਿਹੜਾ ਮੇਨ ਨਸ਼ਾ ਹੈਗਾ ਹੈ, ਜਿਹੜਾ ਜਿੱਥੋਂ ਆ- ਆ ਰਿਹਾ ਹੈ, ਜਿਹੜੇ ਮਤਲਬ ਵੱਡੀਆਂ ਮੱਛੀਆਂ,
ਜਿੱਥੋਂ ਮਤਲਬ ਕਹਿਣ ਦਾ ਮਤਲਬ ਨਸ਼ੇ ਦੀ ਸ਼ੁਰੂਆਤ ਹੋਈ ਹੈ।
ਬਿਲਕੁਲ ਬਿਲਕੁਲ, ਜਿੱਥੋਂ ਨਸ਼ੇ ਸ਼ੁਰੂਆਤ ਹੋਈ ਹੈ ਔਰ ਜਿਹੜੇ ਵੱਡੇ ਵਪਾਰੀ ਨੇ ਉਹਨਾਂ ਨੂੰ ਫੜਨਾ ਪਏਗਾ। ਛੋਟੇ ਨੂੰ ਆਪਾਂ ਫੜੀ ਜਾਵਾਂਗੇ, ਉਹ ਤੇ ਇੱਕ ਆਪਾਂ ਖਾਨਾ ਪੂਰਤੀ ਲਈ ਕੰਮ ਹੋ ਜਾਂਦਾ ਹੈ। ਵਧੀਆ ਹੈ, ਪਰ ਥੋੜਾ ਜਿਹਾ ਹਾਈ ਲੈਵਲ ਤੇ ਵੀ ਜਾਣਾ, ਥੋੜਾ ਉੱਪਰ ਵੱਡੇ ਵਪਾਰੀ ਨੂੰ। ਮੈਂ ਅੱਜ ਤੱਕ ਜਿੰਨੇ ਵੀ ਦੇਖੇ ਛੋਟੇ ਲੈਵਲ ਦੇ ਦੇਖੇ ਆ, ਵੱਡੇ ਲੈਵਲ ਦੇ ਜਿਹੜਾ ਤਾਂ ਕੋਈ ਵੀ ਨਸ਼ਾ ਦੇ ਵਪਾਰੀ ਉਹ ਆਪਾਂ ਨਹੀਂ ਦੇਖਿਆ ਵੀ ਉਹ ਜਾਂ ਜਿਹੜੇ ਅ, ਆਪਣੇ ਕੁਝ ਮੰਤਰੀ ਲੈਵਲ ਦੇ ਵੀ ਜਿਹੜੇ ਇਸ ਵਿੱਚ ਇਨਵੋਲਵ ਹੈਗੇ ਉਹਨਾਂ ਨੂੰ ਇਹ ਫਰਕ ਪਿਆ ਵੀ ਪਿੰਡਾਂ ਦੇ ਵਿੱਚ ਥੋੜਾ ਜਿਹਾ ਜਿਹੜੇ ਛੋਟੇ ਵਪਾਰੀ ਸੀ ਉਹ ਥੋੜੇ ਜਿਹੇ ਦੱਬੇ ਗਏ ਨੇ, ਕਹਿਣ ਦਾ ਮਤਲਬ ਵੀ ਘਟ ਗਏ ਨੇ, ਨਸ਼ਾ ਨੁਸ਼ਾ ਜਿਹੜੇ ਵੇਚਣ ਦੇ ਸੀ ਜਿਹੜੇ ਉਹ ਘਟ ਗਏ ਨੇ। ਪਰ ਸਾਨੂੰ ਇਹਨੂੰ ਜੇ ਪੂਰੀ ਤਾਂ ਖਤਮ ਕਰਨਾ ਤਾਂ ਸਾਨੂੰ ਇਸ ਨੂੰ ਜਿਹੜੀ ਵੱਡੀ ਮਗਰਮੱਛ ਜਿਹੜੇ ਹੁੰਦੇ ਨੇ, ਜਿਹੜੇ ਇਸ ਦੇ ਮੇਨ ਬੰਦੇ, ਉਹਨਾਂ ਨੂੰ ਇਸ ਲੈਵਲ ਤੇ ਜਾ ਕੇ ਦਬੋਚਣਾ ਪਏਗਾ, ਤਾਂ ਜਾ ਕੇ ਇਹ ਨਸ਼ਾ ਖਤਮ ਹੋ
ਪਰ ਦੇਖਿਆ ਜਾਵੇ ਤਾਂ ਮਾਨ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਜਿਹੜੇ ਕੀਤੇ ਜਾ ਰਹੇ ਨੇ ਕਿ ਅਸੀਂ ਬਹੁਤ ਜਲਦ ਜਿਹੜਾ ਨਸ਼ਿਆਂ ਨੂੰ ਠੱਲ ਪਾ ਦਾਂਗੇ। ਤੁਹਾਨੂੰ ਕੀ ਲੱਗਦਾ ਕਿ ਤਿੰਨ ਸਾਲ ਦੀ ਕਾਰਜਕਾਰੀ ਤੋਂ ਬਾਅਦ ਹੁਣ ਦੋ ਸਾਲ ਰਹਿ ਗਏ ਸਰਕਾਰ ਦੀ ਕਾਰਜਕਾਰੀ ਨੂੰ, ਕਿੱਦਾਂ ਲੱਗਦਾ ਕਿ ਤਿੰਨ ਸਾਲ ਦੇ ਵਿੱਚ ਵੀ ਕੀ ਕੁਛ ਉਹਨਾਂ ਨੇ ਕੀਤਾ ਜਾਂ ਕੀ ਕੀ- ਉਹਦੇ ਬਾਰੇ ਕੀ ਰਾਏ ਜਾਂ ਤੁਹਾਡੀ?
ਦੇਖੋ ਜੀ, ਸਾਰਿਆਂ ਨੂੰ ਪਤਾ ਹੈਗਾ ਵੀ ਮਾਨ ਸਰਕਾਰ ਨੇ ਜੋ ਵੀ ਤਿੰਨ ਸਾਲ ਵਿੱਚ ਜੋ ਕੀਤਾ ਉਹ ਤੇ ਸਾਰਿਆਂ ਦੇ ਅੱਖਾਂ ਸਾਹਮਣੇ ਆ। ਬਾਕੀ ਇਹ ਹੈ ਵੀ ਜਿਹੜੇ ਨਸ਼ੇ ਦੀ ਤੁਸੀਂ ਗੱਲ ਕਰਦੇ ਹੋ, ਨਸ਼ਾ ਜੇ ਕਹੀਏ ਬਿਲਕੁਲ ਖਤਮ ਹੋ ਜਾਏਗਾ, ਇਹ ਮੈਨੂੰ ਨਹੀਂ ਲੱਗਦਾ ਹੈਗਾ। ਇਸ ਨੂੰ ਖਤਮ ਕਰਨ ਲਈ ਬਹੁਤ, ਦੇਖੋ ਜੀ, ਬਹੁਤ ਜਦੋਜਹਿਦ ਕਰਨੀ ਪਏਗੀ ਸਰਕਾਰ ਨੂੰ। ਇਹ ਸਰਕਾਰ ਵਾਸਤੇ ਬੜਾ ਤਕੜਾ ਚੈਲੰਜ ਹੈਗਾ ਵੀ ਨਸ਼ਾ ਖਤਮ ਕਰਨਾ।
ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਕਿਹਾ ਸੀ ਵੀ ਇਕੱਤੀ ਅ, ਮਈ ਤੱਕ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਪਰ ਇਸ ਤਰ੍ਹਾਂ ਦਾ ਅੱਜ ਤੱਕ ਹੋਇਆ ਨਹੀਂ ਹੈ।
ਬਿਲਕੁਲ ਬਿਲਕੁਲ।
ਨਸ਼ਾ ਅੱਜ ਤੱਕ ਵੀ ਚੱਲ ਰਿਹਾ ਔਰ ਮੈਂ ਦੇਖਿਆ ਕਈ ਥਾਵਾਂ ਤੇ ਮੈਂ ਨਸ਼ੇ ਜਿਹੜੇ ਮੁੰਡੇ ਕਰਦੇ ਪਏ ਆ।
ਹੂੰ ਮਤਲਬ ਤੁਹਾਨੂੰ ਕੀ ਲੱਗਦਾ ਕਿ ਇਹ ਨਸ਼ਾ ਕਿੱਥੋਂ ਆ ਰਿਹਾ ਜਾਂ ਕਿੱਦਾਂ ਮਤਲਬ ਗਾਂਹ ਤੋਂ ਗਾਂਹ ਲੋਕਾਂ ਤੱਕ ਜਾ ਰਿਹਾ, ਮਤਲਬ ਕੀ ਲੱਗਦਾ ਤੁਹਾਨੂੰ ਉਹਦੇ ਬਾਰੇ?
ਇਸ ਕਰਕੇ ਨਸ਼ਾ ਤੁਹਾਨੂੰ ਵੀ ਪਤਾ ਹੈ ਵੀ ਨਸ਼ਾ ਕਿੱਥੋਂ ਆ ਰਿਹਾ ਹੈ।
ਹੂੰ
ਜਿਹੜੇ ਵਪਾਰੀ ਨੇ ਮੇਨ, ਆਪਾਂ ਕਹਿ ਲਓ ਵੀ ਇੱਕ ਤੇ ਕਹਿੰਦੇ ਆ ਵੀ ਇਹ ਸਾਡੇ ਬਾਰਡਰ ਤੋਂ ਨਸ਼ਾ ਆ ਰਿਹਾ, ਤੇ ਜੇ ਬਾਰਡਰ ਤੋਂ ਨਸ਼ਾ ਆ ਰਿਹਾ ਤੇ ਕਿੱਦਾਂ ਆ ਰਿਹਾ? ਕਿਉਂਕਿ ਸਾਡੀ ਤੇ ਫੋਰਸ ਕੰਮ ਕਰ ਰਹੀ ਹੈ।
ਬੀਐਸਐਫ ਉੱਥੇ ਬੈਠੀ ਹੈ।
ਮੈਂ ਜਿਹੜੀ ਬਾਰਡਰ ਸਿਕਿਉਰਿਟੀ ਆ, ਮਤਲਬ ਉਹਨਾਂ ਦੀ ਦੇਖ ਰੇਖ ਜੀ, ਮਤਲਬ ਕਿ ਉਹ ਦੇਖ ਰੇਖ ਕਰ ਰਹੀ ਹੈ ਬਾਰਡਰ ਤੇ, ਹਨਾ?
ਹਾਂ, B S F ਉਹਨਾਂ ਕਿੱਥੋਂ ਆ ਰਿਹਾ ਨਸ਼ਾ, ਕਿੱਦਾਂ ਆ ਰਿਹਾ ਹੈ? ਇਹ ਤਾਂ ਬੜੀ ਸੋਚਣ ਬੜੀ ਮਤਲਬ ਜਿਹੜੀ ਗਹਿਰੀ ਗੰਭੀਰਤਾ ਨਾਲ ਲੈਣਾ ਪਏਗਾ ਸਾਨੂੰ, ਤਾਂ ਹੀ ਨਸ਼ੇ ਖਤਮ ਹੋ ਸਕਦੇ ਨੇ, ਅਦਰਵਾਈਜ਼ ਬਹੁਤ ਔ- ਔਖਾ ਹੈਗਾ।
ਗੰਭੀਰਤਾ ਦੀ ਗੱਲ। ਮਤਲਬ ਹੁਣ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਆਪਾਂ ਗੱਲ ਕਰੀ ਤਾਂ ਗਾਂਹ ਹੁਣ ਦੋ ਸਾਲ ਆ ਸਰਕਾਰ ਨੂੰ, ਕੀ ਲੱਗਦਾ ਕਿ ਦੋ ਸਾਲਾਂ ਦੋ ਸਾਲ ਦੇ ਵਿੱਚ ਵਿੱਚ ਜਿਹੜੀ ਇਹ ਠੱਲ ਪੈ ਸਕਦੀ ਨਸ਼ੇ ਤੇ ਜਿੱਦਾਂ?
ਠੱਲ ਪਾਉਣ ਨੂੰ ਤੇ ਭਾਜੀ ਤੁਸੀਂ ਦੇਖੋ ਜੀ, ਇੱਕ ਮੈਂ ਪੀਪੀ ਸੁਖਵਿੰਦਰ ਸਿੰਘ ਜੀ ਹੈ ਆਪਣੇ ਅਹ, ਪੰਜਾਬ ਪੁਲਿਸ ਦੇ ਰਿਟਾਇਰਡ ਨੇ, ਉਹ ਕਹਿ ਰਿਹਾ ਸੀ ਵੀ ਮੈਨੂੰ ਇੱਕ ਮਹੀਨਾ ਦੇ ਦਿਓ, ਮੈਂ ਮ- ਆਪਣੇ ਏਰੀਆ 'ਚ ਨਸ਼ਾ ਖਤਮ ਕਰ ਦਿਆਂਗਾ।
ਅੱਛਾ ਅੱਛਾ
ਤੇ ਸਰਕਾਰ ਤੇ ਪੂਰੇ ਪੰਜਾਬ ਨੂੰ ਦੇਖ ਰਹੀ ਹੈ, ਇਹਨਾਂ ਵਾਸਤੇ ਨਸ਼ਾ ਕਰਨਾ ਕਿਹੜਾ ਵੱਡੀ ਖਤਮ ਕਰਨਾ ਕਿਹੜਾ ਵੱਡੀ ਚੁਟਕੀ ਦਾ ਕਹਿਣ ਦਾ ਮਤਲਬ ਵੀ ਚਾਹਣ ਤੇ ਝੱਟ ਖਤਮ ਕਰ ਸਕਦੇ ਆ, ਬਾਕੀ ਸਰਕਾਰ ਤੇ ਡਿਪੈਂਡ ਕਰਦਾ ਹੈ ਵੀ ਇਹ ਕੀ ਚਾਹੁੰਦੀ ਹੈਗੀ ਹੈ।
ਸਹੀ ਗੱਲ, ਸਹੀ। ਚੁਟਕੀ ਦਾ ਕੰਮ ਕਹਿਣ ਦਾ ਮਤਲਬ। ਠੀਕ।
ਮਤਲਬ ਜੇ ਆਪਾਂ ਸੱਚੇ ਮਨ ਨਾਲ ਲੱਗੇ ਆ ਤੇ ਆਪਾਂ ਇਹਨੂੰ ਠੱਲ ਪਾ ਸਕਦੇ ਆ।
ਤੇ ਪਰ ਦੇਖਿਆ ਜਾਵੇ ਤਾਂ ਦੂਸਰੇ ਬੰਨੇ ਜਿੱਦਾਂ ਹੁਣ ਪਿੰਡ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੀ ਹੈ ਸਰਕਾਰ, ਅ, ਕੈਂਪ ਲਗਾ ਰਹੀ ਹੈ ਕਿ ਨਸ਼ਾ ਜਿਹੜਾ ਕੋਈ ਵੇਚਦਾ ਜਾਂ ਕੋਈ ਅ, ਲਾਉਂਦਾ ਵਾ, ਉਸ ਉਹਦੇ ਬਾਰੇ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ, ਜਿੱਦਾਂ ਮਤਲਬ ਕਿ ਹਨਾ ਸਰਕਾਰ ਜਿੱਦਾਂ ਪਿੰਡ ਪਿੰਡ ਦੇ ਵਿੱਚ ਜਾਂਦੀ ਹੈ।
ਬਿਲਕੁਲ ਸਹੀ ਹੈ, ਪਰ ਸਰਕਾਰ ਸਰਕਾਰ ਵਧੀਆ ਕਰ ਰਹੀ ਹੈ, ਪਰ ਕਈ ਤੁਸੀਂ ਦੇਖਿਆ ਹੋਣਾ ਕਈ ਥਾਵਾਂ ਤੇ ਜਿਨ੍ਹਾਂ ਨਸ਼ਿਆਂ ਦੇ ਮਤਲਬ ਖਿਲਾਫ ਆਵਾਜ਼ ਉਠਾਈ ਹੈ, ਜਾਂ ਤੇ ਉਹਨਾਂ ਨੂੰ ਜਿਹੜੇ ਨਸ਼ਿਆਂ ਦੇ ਸੌਦਾਗਰ ਹੈ ਉਹਨਾਂ ਨੇ ਮਤਲਬ ਕੁੱਟਮਾਰ ਕੀਤੀ ਉਹਨਾਂ ਨਾਲ, ਜਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਠੀਕ ਠੀਕ।
ਇਸ ਕਰਕੇ ਕਈ ਲੋਕੀ ਡਰਦੇ ਹੈਗੇ ਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿਹੜਾ ਕੋਈ ਨਸ਼ੇ ਦੇ ਵਿਰੁੱਧ ਕੋਈ ਆਵਾਜ਼ ਉਠਾਉਂਦਾ ਤੇ ਉਹਦੀ ਆਵਾਜ਼ ਜਿਹੜੀ ਆ ਦਬਾ ਦਿੱਤੀ ਜਾਂਦੀ ਹੈ।
ਦਬ ਦਬਾ ਦਿੱਤੀ ਜਾਂਦੀ ਹੈਗੀ ਆ। ਕੋਈ ਜਿਹੜੇ ਤਕੜੇ ਹੈਗੇ ਆ ਜਾਂ ਜਿਹੜੇ ਨਸ਼ੇ ਦੇ ਵਪਾਰੀ ਨੇ, ਉਹ ਉੱਠਣ ਹੀ ਨਹੀਂ ਦਿੰਦੇ ਉਹਨੂੰ।
ਠੀਕ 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 ਹੈ।
ਇਸ ਚੀਜ਼ ਨੂੰ ਬੜੀ ਗੰਭੀਰਤਾ ਨਾਲ ਲੈਣਾ ਪੈਣਾ, ਨਸ਼ਾ ਖਤਮ ਹੋ ਸਕਦਾ, ਬਾਕੀ ਇਹ ਪੁਲਿਸ ਪ੍ਰਸ਼ਾਸਨ ਦੇ ਹੱਥ ਵਿੱਚ ਬਹੁਤ ਕੁਝ ਹੈਗਾ ਹੈ।
ਚਲੋ ਇਹ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਰਕਾਰ ਕੀ ਕਰ ਰਹੀ ਹੈ ਜਾਂ ਕੀ ਕਰੇਗੀ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਸਹੀ, ਬਿਲਕੁਲ।
ਇਹਨਾਂ ਦੋ ਸਾਲਾਂ ਦੇ ਵਿੱਚ ਸਰਕਾਰ ਕੀ ਕਰ ਸਕਦੀ ਹੈ, ਚਲੋ ਉਹ ਇਹ ਤੇ ਸਾਨੂੰ ਉਡੀਕ ਰਹੇਗੀ। ਮਨਜਿੰਦਰ ਸਿੰਘ ਜੀ, ਪਿੰਡ ਨਡਾਲਾ ਵਾਸੀ, ਜਿਨ੍ਹਾਂ ਨਾਲ ਅਸੀਂ ਥੋੜੀ ਜਿਹੀ ਗੱਲਬਾਤ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਆਪਾਂ ਥੋੜੀ ਜਿਹੀ ਰਾਏ ਉਹਨਾਂ ਦੀ ਆਪਾਂ ਲਈ ਆ, ਤੇ ਇਹ ਰਾਏ ਤੁਹਾਨੂੰ ਕਿੱਦਾਂ ਦੀ ਲੱਗੀ ਹੈ? ਤੁਸੀਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ। ਮਨਜਿੰਦਰ ਭਾਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹਦੇ ਜਿਹੜੇ ਆਪਣੇ ਵਿਚਾਰ, ਜਿਹੜੇ ਕੀਮਤੀ ਵਿਚਾਰ ਜਿਹੜੇ ਆ, ਉਹ ਸਾਡੇ ਨਾਲ ਤੁਸੀਂ ਸਾਂਝੇ ਕੀਤੇ ਆ।
ਹੋਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਗੋਤੜਾ ਤੋਂ ਇਜਾਜ਼ਤ ਜੀ।